ਪਰਚੇ ਨਾ ਪਾਇਆ ਕਰ, ਐਵੇਂ ਨਾ ਸਤਾਇਆ ਕਰ, ਬਾਂਹ ਫੜ ਲੰਘਾਇਆ ਕਰ, ਹਾਕ ਮਾਰਾਂ ਆਇਆ ਕਰ। ਹੱਥ ਰੱਖ ਸਿਰ ਤੇ ਗਲ ਨਾਲ ਲਾਇਆ ਕਰ, ਲਾਡ ਉਹ ਬਾਪੂ ਵਾਲਾ ਆ ਕੇ ਤੂੰ ਲਡਾਇਆ ਕਰ, ਹਾਕ ਮਾਰਾਂ ਆਇਆ ਕਰ। ਆਖੇ ਮੈਨੂੰ ਮਨ ਮੇਰਾ ਐਵੇਂ ਨਾ ਘਬਰਾਇਆ ਕਰ, ਏ ਹਰ ਪਲ ਨਾਲ ਤੇਰੇ ਤੂੰ ਅੱਖ ਤਾਂ ਮਿਲਾਇਆ ਕਰ, ਹਾਕ ਮਾਰਾਂ ਆਇਆ ਕਰ। ਮੁਹੱਬਤਾਂ ਜਤਾਇਆ ਕਰ, ਭੋਲਾ ਭਾਲਾ ਦਿਲ ਸਾਡਾ ਐਵੇਂ ਲਾਰਾ ਨਾ ਲਾਇਆ ਕਰ, ਹਾਕ ਮਾਰਾਂ ਆਇਆ ਕਰ। ਮੈਂ ਵੀ ਤਾਂ ਤੇਰੀ ਲਾਡੀ ਆਂ, ਕਰਮਾਂ ਵਾਲੀ ਵਡਭਾਗੀ ਆਂ, ਬਾਂਹ ਫੜ ਹੱਕ ਨਾਲ ਕੋਲ ਤੂੰ ਬਿਠਾਇਆ ਕਰ, ਹਾਕ ਮਾਰਾਂ ਆਇਆ ਕਰ। ਹਾਕ ਕਿਹੜਾ ਕੰਨੀਂ ਤੇਰੇ ਪੈਂਦੀ ਨਹੀਂਓ ਸੋਹਣਿਆ, ਲੱਗੇ ਆਂ ਕਤਾਰ ਵਿੱਚ ਥੋੜ੍ਹਾ ਗੌਰ ਫਰਮਾਇਆ ਕਰ, ਹਾਕ ਮਾਰਾਂ ਆਇਆ ਕਰ, ਮੁਹੱਬਤਾਂ ਜਤਾਇਆ ਕਰ। ਸ਼ੁਕਰੀਆ।